ਕਰਨਲ ਦੀ ਨਕਲੀ ਪਤਨੀ ਬਣ ਕੇ ਕਰਤਾ ਕਾંડ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੀੜੀ ਥਾਣਾ ਸਿਟੀ ਮਰਿੰਡਾ ਤੇ ਅਮਰਜੀਤ ਸਿੰਘ ਉਰਫ ਆੜਤੀਆ ਜੋ ਅਸਲ ਮਾਸਟਰਮਾਈਂਡ ਨੇ ਜੀ ਇਹਨਾਂ ਨੇ ਕਸ਼ਮੀਰਕੌਰ ਲੇਡੀ ਨੂੰ ਫੇਰ ਕਰਕੇ ਤੇ ਮਲਕੀਸ਼ ਸਿੰਘ ਚਾਹਲ ਨਾਲ 50 ਲੱਖ ਦੀ ਛਦੀ ਮਾਰੀ ਨਾਮ ਬਦਲ ਕੇ ਬਣਾਏ ਜਾਲੀ ਦਸਤਾਵੇਜ਼ ਜਾਲੀ ਨਾ ਬਣ ਕੇ ਜਾਲੀ ਦਸਤਾਵੇਜ਼ ਤਿਆਰ ਕਰਕੇ 50 ਲੱਖ ਦੀ ਛਦੀ ਮਾਰੀ ਗਈ ਕੀਤੀ ਲੱਖਾਂ ਰੁਪਏ ਦੀ ਠੱਗੀ ਹੁਣ ਆਈ ਅੜਿੱਕੇ ਜਿਹੜੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਮੋਧੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਗ੍ਰਿਫਤਾਰ ਕਰ ਲਿਆ ਜੋ ਜਿਨੇ ਆਪਣਾ ਆਪਣੇ ਆਪ ਨੂੰ ਜਿਸਪਾਰਕ ਔਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਦੇ ਔਰ ਜ਼ਮੀਨ ਦੀ ਮਾਲਕ ਬਣੀ ਜੀ ਹਾਂ ਔਜ ਤੇ ਕਰਨਲ ਦੀ ਨਕਲੀ ਪਤਨੀ ਬਣ ਕੇ ਇੱਕ ਔਰਤ ਨੇ ਇੱਕ ਅਜਿਹੀ ਸਾਜ਼ਿਸ਼ ਰਚੀ ਕਿ 50 ਲੱਖ ਰੁਪਏ ਤੱਕ ਦੀ ਚੱਗੀ ਮਾਰ ਲਈ ਤੇ ਪਤਾ ਲੱਗਣ ਤੋਂ ਬਾਅਦ ਹੁਣ ਪੁਲਿਸ ਵੱਲੋਂ ਜਿੱਥੇ ਮੁਕੱਦਮਾ ਦਰਜ ਕੀਤਾ ਗਿਆ ਹੈ ਤਾਂ ਔਰਤ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ ਔਰਤ ਨੇ ਪਸ਼ਮੀਰ ਕੌਰ ਤੋਂ ਜਸਪਾਲ ਗਿੱਲ ਬਣ ਕੇ ਲੱਖਾਂ ਰੁਪਏ ਦੀ ਠੱਗੀ ਨੂੰ ਅੰਜਾਮ ਦਿੱਤਾ ਹੈ ਮਾਮਲਾ ਸਮਰਾਲਾ ਦਾ ਹੈ ਜਿੱਥੇ ਕਿ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਪੁਲਿਸ ਨੂੰ ਦਿੱਤੇ ਗਏ ਬਿਆਨਾਂ ਦੇ ਵਿੱਚ ਸ਼ਿਕਾਇਤਕਰਤਾ ਨੇ ਦੱਸਿਆ ਸੀ ਕਿ ਇਸ ਔਰਤ ਨੇ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ ਉਸ ਦੇ ਨਾਲ ਜ਼ਮੀਨ ਵੇਚਣ ਦੇ ਨਾਂ ਤੇ 50 ਲੱਖ ਰੁਪਏ ਦੀ ਠੱਗੀ ਮਾਰੀ ਹੈ ਤੇ ਬਿਆਨਾਂ ਦੇ ਵਿੱਚ ਸ਼ਿਕਾਇਤਕਰਤਾ ਨੇ ਦੱਸਿਆ ਹੈ ਕਿ ਔਰਤ ਵੱਲੋਂ ਜਾਲੀ ਦਸਤਾਵੇਜ਼ ਬਣਾਏ ਗਏ ਤੇ ਖੁਦ ਨੂੰ ਭਾਰਤੀ ਫੌਜ ਦੇ ਕਰਨਲ ਦੀ ਪਤਨੀ ਦੱਸਿਆ ਤੇ ਸਾਬਤ ਵੀ ਕੀਤਾ ਸ਼ਿਕਾਇਤਕਰਤਾ ਨੇ ਦੱਸਿਆ ਹੈ ਕਿ ਔਰਤ ਨੇ ਸ਼ਹੀਦ ਭਗਤ ਸਿੰਘ ਨਗਰ ਦੇ ਇਲਾਕੇ ਪਿੰਡ ਗੁਜਰਪੁਰ ਕਲਾਂ ਦੇ ਵਿੱਚ ਆਪਣੀ 109 ਕਨਾਲ 8 ਮਰਲੇ ਜ਼ਮੀਨ ਵੇਚਣ ਦੀ ਉਸ ਨੂੰ ਪੇਸ਼ਕਸ਼ ਕੀਤੀ ਔਰਤ ਵੱਲੋਂ ਸੂਚਾਂਸੇ ਵਿੱਚ ਲੈ ਲਿਆ ਗਿਆ ਤੇ ਬਿਆਨਾਂ ਕਰਵਾਉਣ ਦੇ ਬਦਲੇ ਉਸ ਤੋਂ 15 ਲੱਖ ਰੁਪਏ ਦਾ ਚੈੱਕ ਤੇ 35 ਲੱਖ ਰੁਪਏ ਨਕਦ ਲੈ ਲਏ ਗਏ ਐਪਲੀਕੇਸ਼ਨ ਦਿੱਤੀ ਸੀ ਜੀ ਇੱਕ ਬਲਕੀ ਸਿੰਘ ਚਾਹਲ ਨੇ ਜੀ ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ ਇਹਨਾਂ ਨੇ 12 ਏਕੜ ਦਾ ਸੌਦਾ ਕਰਾਇਆ ਸੀ ਬੈ ਇਕਰਾਰਨਾਮਾ ਆਪਣੇ ਸਮਰਾਲੀ ਤਹਿਸੀਲ ਦੇ ਵਿੱਚ ਇਹਨਾਂ ਨੂੰ ਅੱਗੇ ਜਗਦੀਸ਼ ਸਿੰਘ ਵਾਸੀ ਕਲਹੇੜੀ ਨੇੜੇ ਪਿੰਡ ਬਰੇਡਾ ਜੀ ਸ਼ਹਿਰ ਬਰੇਡਾ ਤੇ ਅਵਰੇ ਸਿੰਘ ਅਰਤੀਆ ਇਹ ਗੱਗੜਵਾਲ ਦਾ ਜਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਨੇ ਪਰਮਾਤਮਾ ਕੀ ਨੂੰ ਦੱਸਿਆ ਵੀ ਸਾਡਾ ਨਾ ਹਰਪ੍ਰੀਤ ਤੇ ਇੱਕ ਨੂੰ ਇੱਕ ਨੇ ਦੱਸਿਆ ਜੀ ਹਰਵੰਤ ਸਿੰਘ ਜਗਦੀਸ਼ ਸਿੰਘ ਨੇ ਆਪਣਾ ਨਾਂ ਜਾਲੀ ਦੱਸਿਆ ਹਰਵੰਤ ਸਿੰਘ ਤੇ ਅਮਰਜੀਤ ਨੇ ਆਪਣਾ ਜਾਲੀ ਨਾਂ ਦੱਸਿਆ ਹਰਪ੍ਰੀਤ ਸਿੰਘ ਵੀ ਸਾਡੇ ਕੋਲ 12 ਏਕੜ ਜ਼ਮੀਨ ਆ ਤੇ ਜਸਪਾਲ ਕੋਰ ਗੱਲ ਜਿਹੜੀ ਪਿੰਡ ਗੁੱਜਪੁਰ ਤਹਿਸੀਲ ਨਮਾਸਰ ਦੀ ਰਹਿਣ ਵਾਲੀ ਆ ਉਹ ਵੇਚਣਾ ਚਾਹੁੰਦੀ ਆ ਵੀ ਅਸੀਂ ਉਹ ਤੁਹਾਡਾ 12 ਏਕੜ ਜ਼ਮੀਨ ਦਾ ਸੌਦਾ ਬੈਕ ਕਰਾ ਦਿੰਦੇ ਆ ਤਹਿਸੀਲ ਸਮਰਾਲੇ ਇਹਨਾਂ ਦੀ ਰਿਲੈਕਟ ਹੋਗੀ ਦੇਦੀ ਜਸਪਾਰ ਕੋ ਗੈਲਾ ਉਹਨੂੰ ਕੁਝ ਐਲਮ ਵੀ ਨਹੀਂ ਸੀ ਵੀ ਮੈਂ ਇਹ ਜਗਾ ਦਾ ਜ਼ਮੀਨ ਵੇਚਣੀ ਹੈ ਇਹਨਾਂ ਦੀ ਇੱਕ ਲੇਡੀ ਹੇਅਰ ਕਰ ਲਈ ਜਿਹਦਾ ਨਾਮ ਅਸਲ ਹੈਗੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਵਾਸੀ ਪਿੰਡ ਮੋਢੜੀਆਂ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਇਹਦਾ ਜਾਲੀ ਦਸਤਾਵੇ ਜਸਪਾਰ ਕੋ ਗੈਲ ਦੀ ਬਣਾ ਕੇ ਬਿਆਨਾ ਹੋ ਗਿਆ ਜੀ ਤਹਿਸੀਲ ਸਬਰਾਲੇ ਦੇ ਵਿੱਚ ਸਲੱਖਣ ਇਹਨੂੰ ਨੇ ਮਲਕੀਰ ਸਿੰਘ ਨੇ 5-5 ਲੱਖ ਦੇ ਚੈੱਕ ਦੇਤੇ ਜੀ ਇਹਨਾਂ ਨੂੰ ਔਰ 35 ਲੱਖ ਰੁਪਈਆ ਨਕਦ ਦਿੱਤਾ ਜਗਦੀਸ਼ ਸਿੰਘ ਤੇ ਅਮਰਜੀਤ ਸਿੰਘ ਨੂੰ ਤੇ ਇੱਥੇ ਲਿਖਤ ਹੋ ਗਈ ਦੇਖ ਤੋਂ ਹੁਣ ਤੋਂ ਬਾਅਦ ਜਦੋਂ ਇਸ ਤੀਜਾ ਸਮਾਂ ਆਇਆ ਤਾਂ ਇਹਨੇ ਖਰੀਦਦਾਰ ਮਲਕੀ ਸਿੰਘ ਚਾਹ ਲੈ ਇਹਨਾਂ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨਾਲ ਸੰਪਰਕ ਨਾ ਬਣਿਆ ਤੇ ਇਹਨੂੰ ਜਾਪਣ ਲੱਗਿਆ ਕਿ ਮੇਰੇ ਨਾਲ ਠੱਗੀ ਹੋ ਗਈ 50 ਲੱਖ ਰੁਪਏ ਦੀ ਉਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਨੂੰ ਐਪਲੀਕੇਸ਼ਨ ਦਿੱਤੀ ਤੇ ਸਾਡੇ ਸੀਨੀਅਰ ਅਫਸਰਾਂ ਨੇ ਪੜਤਾਲ ਕੀਤੀ ਪੜਤਾਲ ਤੋਂ ਪਾਇਆ ਗਿਆ ਕਿ ਜਿਹੜੇ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੀੜੀ ਥਾਣਾ ਸਿਟੀ ਬਰਿੰਦਾ ਤੇ ਅਮਰਜੀਤ ਸਿੰਘ ਉਰਫ ਆਰਤੀਆ ਜੋ ਅਸਲ ਮਾਸਟਰਮਾਈਂਡ ਨੇ ਜੀ ਇਹਨਾਂ ਨੇ ਕਸ਼ਮੀਰਕੌਰ ਲੇਡੀ ਨੂੰ ਘੇਰ ਕਰਕੇ ਤੇ ਮਲਕੀਸ਼ ਸਿੰਘ ਚਾਹਲਾ 50 ਲੱਖ ਦੀ ਠੱਗੀ ਮਾਰ ਲਿਆ ਜੇ ਵੀ ਇਹਦੇ ਕੋਈ ਹੋਰ ਨਾਮ ਵੀ ਹੈਗਾ ਸੌਲੂਬਾਤ ਜਿਹੜਾ ਹੈਗਾ ਇਹ ਇਹ ਬਿਸ਼ੋਕ ਜਿਹੜਾ ਜਸਪਾਲਕੌਰ ਗਿੱਲਾ ਜੀ ਅਸਲ ਮਾਲਕ 12 ਏਕੜ ਦੀ ਇਹਨਾਂ ਦਾ ਇਹਨਾਂ ਦੇ ਹਸਬੰਦ ਨੇ ਨੇ ਜੀ ਕਰਨਲ ਨੇ ਫੌਜ ਇਹ ਪਿੰਡ ਗੁੱਜਰਪੁਰ ਤਸੀਲ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਤਿੰਨ ਬੰਦੇ ਨੇ ਜਾਲੀ ਮਤਲਬ ਜਾਲੀ ਬਣ ਕੇ ਜਾਲੀ ਨਾ ਬਣ ਕੇ ਜਾਲੀ ਦਸਤਾਵੇਜ਼ ਤਿਆਰ ਕਰਕੇ 50 ਲੱਖ ਦੀ ਠੱਗੀ ਮਾਰੀ ਹੈ ਜੀ ਫਿਰ ਉਸ ਦਾ ਵੀ ਫੜ ਲਿਆ ਜੀ ਅਸੀਂ ਤਵਦੀਦ ਰਾਣ ਜਿਹੜੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਮੋਧੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਗ੍ਰਿਫਤਾਰ ਕਰ ਲਿਆ ਜੋ ਜਿਨੇ ਆਪਣਾ ਆਪਣੇ ਆਪ ਨੂੰ ਜਿਸਪਾਰਕ ਔਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਦੇ ਔਰ ਜ਼ਮੀਨ ਦੀ ਮਾਲਕ ਬਣੀ ਸੀ ਇਹਦੇ ਵਿੱਚ ਜੋ ਪੈਸੇ ਦੀ ਰਿਕਵਰੀ ਜਿਹੜੀ 50 ਲੱਖ ਦੀ ਛੱਡੀ ਗਈ ਹੈ ਜੀ ਕੋਈ ਅਸਲ ਮਾਸਟਰਮਾਈਂਡ ਗ੍ਰਫਤਾਰ ਕਰਨੇ ਬਾਕੀ ਨੇ ਜੀ ਤਫਤੀਸ਼ਦਾਰ ਨੇ ਇਹ ਵੀ ਦੇਖਣਾ ਹੈ ਜੇ ਬਾਕੀ ਆ ਵੀ ਇਹਨਾਂ ਦੇ ਨਾਲ ਲੇਡੀਜ਼ ਹੋਰ ਔਰਤਾਂ ਕੰਨੀਆਂ ਨੇ ਕੀ ਇਹਨਾਂ ਦੀਆਂ ਮੈਸੇਜਸ ਤਾਂ ਵੀ ਆਈਆਂ ਸੀ ਇੱਥੇ ਜਾਂ ਨਹੀਂ ਤਾਂ ਉਹਨਾਂ ਨੂੰ ਜਲਦੀ ਅਸੀਂ ਗ੍ਰਫਤਾਰ ਕਰਕੇ ਪੈਸੇ ਦੀ ਬਰਾਮਦਗੀ ਕਰਾਵਾਂਗੇ ਸਾਰੀ ਰਕਮ ਦੀ ਜਗਬਾਨੀ ਟੀਵੀ ਲਈ ਮਨੀਸ਼ ਸੱਚਦੇਵਾ ਦੀ ਰਿਪੋਰਟ